ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਸੰਗਰੂਰ ਵੱਲੋਂ ਸਰਦਾਰ ਬਿਰਨਜੀਤ ਸਿੰਘ ਗੋਲਡੀ ਦੀ ਅਗਵਾਈ ਦੇ ਵਿੱਚ ਵਰਕਰ ਮਿਲਣੀ ਕੀਤੀ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਹੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੇ ਘਟਨਾਕ੍ਰਮ ਵਾਪਰੇ, ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਨੇ ਬਗਾਵਤ ਕਰਕੇ ਸਰਦਾਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਖਿਲਾਫ ਜੋ ਸਾਜ਼ਿਸ਼ਾਂ ਘੜੀਆਂ ਨੇ ਬੀਜੇਪੀ ਦੀ ਸਹਾਇਤਾ ਤੇ, ਉਹਨਾਂ ਦੇ ਬਾਰੇ ਮੱਦੇਨਜ਼ਰ ਰੱਖਦੇ ਹੋਏ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਪਸ਼ਟ ਕੀਤਾ ਸੀ ਕਿ ਮੈਂ ਆਪਣਾ ਅਸਤੀਫਾ 1 ਮਿੰਟ 'ਚ ਪੇਸ਼ ਕਰ ਦਿੰਦਾ, ਪਰੰਤੂ ਪੰਜਾਬ ਦੇ 38 ਚੋਂ 36 ਜੋ ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਪੂਰਨ ਤੌਰ ਤੇ ਭਰੋਸਾ ਪ੍ਰਗਟ ਕੀਤਾ ਕਿ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਣੇ ਰਹਿਣ। ਜਿਹੜੀਆਂ ਕੁਝ ਤਾਕਤਾਂ ਨੇ ਕੇਂਦਰ ਦੇ ਰਾਹੀਂ ਮਿਲ ਕੇ ਬੀਜੇਪੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਦੀਆਂ ਨੇ, ਉਹਨਾਂ ਬਾਰੇ ਆਪਾਂ ਨੂੰ ਭਲੀ ਭਾਂਤ ਪਤਾ ਹੈ ਕਿ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ, ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਵੀ ਤੇ ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਾੜਨ ਤੇ ਲੱਗੀਆਂ ਹੋਈਆਂ ਨੇ। ਹਮੇਸ਼ਾ ਹੀ ਦਿੱਲੀ ਦੀ ਗੌਰਮੈਂਟ ਨੇ, ਭਾਵੇਂ ਕਾਂਗਰਸ ਦੀ ਸਰਕਾਰ ਹੋਵੇ ਜਾਂ ਬੀਜੇਪੀ ਦੀ ਹੋਵੇ, ਉਹਨਾਂ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਹੱਥਕੰਡੇ ਵਰਤੇ ਨੇ। ਅੱਜ ਵੀ ਉਹੀ ਹਾਲਾਤ ਨੇ। ਅੱਜ ਮੈਂ ਉਹਨਾਂ ਲੀਡਰਸ਼ਿਪ ਨੂੰ ਵੀ ਬੇਨਤੀ ਕਰਦਾ ਕਿ ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਨੇ, ਉਹ ਕਹਿੰਦੇ ਨੇ ਵੀ ਅਸੀਂ ਮਾਫੀ ਮੰਗਦੇ ਹਾਂ। ਇਹ ਸਾਰੀ ਲੀਡਰਸ਼ਿਪ ਹੈ ਜਿਹੜੀ, ਜਿੰਨਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਟੀਮ ਬਣਾ ਕੇ ਇਹਨਾਂ ਨੇ ਕੰਮ ਕੀਤਾ, ਸਾਰਿਆਂ ਨੇ ਆਪਣੇ ਪਰਿਵਾਰਾਂ ਲਈ ਜੱਦੋ ਜਹਿਦ ਕਰਕੇ ਉਹਨੂੰ ਅਹੁਦੇ ਦਵਾਏ, ਮਿਨਿਸਟਰੀਆਂ ਦਵਾਈਆਂ, ਤਿੰਨ ਤਿੰਨ ਟਿਕਟਾਂ ਲਈਆਂ। ਅੱਜ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਂਗਲ ਉੱਠ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਪਸ਼ਟ ਕੀਤਾ ਹੈ ਕਿ ਮੈਂ ਜਿਹੜਾ ਅਸਤੀਫਾ ਹੈ 1 ਮਿੰਟ 'ਚ ਪੇਸ਼ ਕਰ ਦੂੰ, ਪਰ ਮੈਂ ਜਿਹੜੇ ਚਾਰ ਕੁ ਬੰਦੇ ਨੇ ਇਹਨਾਂ ਦੇ ਕੋਈ ਅਸਤੀਫਾ ਨਹੀਂ ਦਿੰਦਾ। ਉਹਨਾਂ ਨੇ ਵਰਕ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਇਹ ਕਿਹਾ ਕਿ ਮੈਨੂੰ ਇੱਕ ਵੀ ਬੰਦਾ ਆ ਕੇ ਕਹਿ ਦੇ ਕਿ ਮੈਂ ਪਾਰਟੀ ਛੱਡਣ ਨੂੰ ਤਿਆਰ ਹਾਂ, ਪਰੰਤੂ ਮੈਨੂੰ ਦੱਸਿਆ ਜਾਵੇ ਕਿ ਕਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਚਲਾ ਲੂਗਾ। ਇਸ ਕਰਕੇ ਸਾਰੇ ਪੰਜਾਬ ਦੇ ਵਿੱਚ ਵੀ ਜਿੰਨੇ ਵੀ ਸਾਡੇ ਕੇਡਰ ਵਾਈਜ਼ ਨੇ, ਯੂਥ ਵਿੰਗ ਦੀਆਂ ਨੇ, ਵਰਕ ਕਮੇਟੀ ਦੀਆਂ ਨੇ, ਪੀਏਸੀ ਦੀਆਂ ਮੀਟਿੰਗਾਂ ਨੇ, ਇਸਤਰੀ ਵਿੰਗ ਦੀਆਂ ਨੇ, ਸਾਰਿਆਂ ਨੇ ਉਹਦੀ ਲੀਡਰਸ਼ਿਪ ਤੇ ਪੂਰਾ ਭਰੋਸਾ ਪ੍ਰਗਟ ਕੀਤਾ ਹੈ। ਅੱਜ ਅਸੀਂ ਸਰਦਾਰ ਬਿਰਨਜੀਤ ਸਿੰਘ ਗੋਲਡੀ ਦੀ ਅਗਵਾਈ ਦੇ ਵਿੱਚ ਵੀ ਵਿਧਾਨ ਸਭਾ ਹਲਕਾ ਸੰਗਰੂਰ ਵੱਲੋਂ ਪੂਰਨ ਸਮਰਥਨ ਕਰਦੇ ਹਾਂ ਔਰ ਪਾਰਟੀ ਨਾਲ ਹਰ ਸਮੇਂ ਹਰ ਸੰਕਟ ਦੇ ਵਿੱਚ ਖੜ੍ਹੇ।
ਅੱਜ ਦੇ ਇਸ ਹਾਲਾਤਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਪਾਰਟੀ ਦੇ ਖਿਲਾਫ ਤੇ ਪਾਰਟੀ ਦੇ ਵਿੱਚ ਉਹ ਲੋਕ ਗੱਲਾਂ ਕਰ ਰਹੇ ਨੇ ਕਿ ਜਿਨ੍ਹਾਂ ਨੇ ਪਿਛਲੇ 2017 ਤੋਂ ਲੈ ਕੇ, ਜੇ ਕਹੀਏ ਜਦੋਂ ਦੀ ਆਮ ਆਦਮੀ ਦੀ, ਇਹਦੀ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਸਮੇਂ ਤੋਂ ਲੈ ਕੇ ਟਾਈਮ ਟੂ ਟਾਈਮ ਜਿਹੜੀਆਂ ਗੱਲਾਂ ਬਾਤਾਂ ਕਿਤੇ ਨਾ ਕਿਤੇ ਮੂਹਰੇ ਆਉਂਦੀਆਂ ਸੀ। ਪਰ ਅੱਜ ਤੱਕ ਇੱਕ ਗੱਲ ਨਹੀਂ ਸਮਝ ਆਈ ਕਿ 2024 ਦੇ ਇਲੈਕਸ਼ਨਾਂ ਲੰਘਣ ਤੋਂ ਬਾਅਦ ਹੀ ਜਿਹੜਾ ਇਹ ਪਾਰਲੀਮੈਂਟ ਹੈ, ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਸਾਰਾ ਕੁਝ ਸਹੀ ਸੀ। ਪਾਰਲੀਮੈਂਟ ਇਲੈਕਸ਼ਨ ਚੋਣਾਂ ਤੋਂ ਪਹਿਲਾਂ ਪ੍ਰਧਾਨ ਸਾਹਿਬ ਦੀ ਕਾਰਗੁਜ਼ਾਰੀ, ਪ੍ਰਧਾਨ ਸਾਹਿਬ ਦੀ ਮਿਹਨਤ, ਸਾਰਾ ਕੁਝ ਸਹੀ ਸੀ, ਪਰ ਉਸ ਤੋਂ ਬਾਅਦ ਅੱਜ ਇਹੋ ਜਿਹਾ ਕੀ ਹੋ ਗਿਆ ਕਿ ਅੱਜ ਇੱਕਦਮ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਨੇ ਇਹ ਤਕਰੀਬਨ ਸਾਨੂੰ ਯਾਦ ਆ ਗਈਆਂ। ਅੱਜ ਮਾਫੀ ਵੀ ਯਾਦ ਆ ਗਈ, ਅੱਜ ਸਾਨੂੰ ਉਸੂਲ ਵੀ ਯਾਦ ਆ ਗਏ, ਅੱਜ ਸਾਨੂੰ ਝੁੰਦਾ ਕਮੇਟੀ ਵੀ ਯਾਦ ਆ ਗਈ। ਪਰ ਇੱਥੇ ਇੱਕ ਬੜਾ ਵੱਡਾ ਸਵਾਲ ਹੋਰ ਉੱਠਦਾ ਹੈ ਝੂੰਦਾਂ ਸਾਹਿਬ ਨਾਲ ਵੀ ਗੱਲ ਹੋਈ, ਕੱਲ ਵਡਾਲਾ ਸਾਹਿਬ ਨੇ ਵੀ ਇਹ ਗੱਲ ਕਹੀ ਕਿ ਪਾਰਟੀ ਦੇ ਵਿੱਚ ਲੀਡਰ ਬਦਲਣ ਦੀ ਨਹੀਂ, ਲੀਡਰਸ਼ਿਪ ਬਦਲਣ ਦੀ ਗੱਲ ਹੋਈ ਹੈ। ਤੇ ਜਦੋਂ ਕੀ ਇਹ ਸਾਡੇ ਜਿਹੜੇ ਲੀਡਰ ਨੇ, ਇਹ ਪਹਿਲਾਂ ਇਹ ਦੱਸਣਗੇ ਕਿ ਕੀ ਇਹ ਇਸ ਚੀਜ਼ ਦੇ ਸਮਰੱਥ ਹੈਗੇ ਨੇ ਕਿ ਅਸੀਂ ਭਾਈ 17 ਤੋਂ ਲੈ ਕੇ 22 ਤੱਕ ਕੀ ਕੀਤਾ, ਤਾਂ 22 ਤੋਂ ਬਾਅਦ ਜਦੋਂ ਇਹ ਕਮੇਟੀ ਬਣੀ, 1 ਸਾਲ ਹੋ ਗਿਆ, 1 ਸਾਲ ਦੇ ਵਿੱਚ ਇਹਨਾਂ ਨੇ ਕੀ ਇਹੋ ਜਿਹੀ ਗੱਲਬਾਤ ਕੀਤੀ ਜਿਹਦੇ ਤੇ ਇਹ ਚਰਚਾ ਕਰ ਸਕਣ। ਤੇ ਦੂਜੀ, ਪਾਰਟੀ ਦੇ ਵਿੱਚ ਅਸੀਂ ਹਮੇਸ਼ਾ ਕਿਹਾ ਕਿ ਸਾਡੇ ਵੱਲੋਂ ਖੁੱਲ੍ਹਾ ਸਥਾਨ ਹੈ। ਪਾਰਟੀ ਜਿਹੜੀ ਹੈ ਉਹ ਇੱਕ ਪਰਿਵਾਰ ਹੈ, ਇੱਕ ਸੋਚ ਤੇ ਵਿਚਾਰ ਹੈ। ਮੈਂ ਇਹ ਨਹੀਂ ਕਹਿੰਦਾ, ਕਿਉਂਕਿ ਬਹੁਤ ਸੀਨੀਅਰ ਲੀਡਰ ਨੇ ਇਹ ਸਾਡੇ ਤੋਂ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਪਾਰਟੀ ਦੇ ਵਿੱਚ ਆਪਣੇ ਕੰਮ ਕੀਤਾ ਹੈ। ਪਰੰਤੂ ਕੀ ਇਹ ਸਾਨੂੰ ਇਹ ਸਿਖਾਉਣ ਵਾਲੇ ਜਿਹੜੇ ਲੀਡਰਾਂ ਨੇ ਸਾਨੂੰ ਸਿਖਾਇਆ ਸੀ ਕਿ ਭਾਈ ਪਾਰਟੀ ਦਾ ਪਲੇਟਫਾਰਮ ਹੁੰਦਾ, ਪਾਰਟੀ ਦੇ ਅੰਦਰ ਪਲੇਟਫਾਰਮ ਹੁੰਦਾ ਹੈ, ਉਹਦੇ ਵਿੱਚ ਬਹਿ ਕੇ ਕੋਰ ਕਮੇਟੀ ਆ, ਵਰਕਿੰਗ ਕਮੇਟੀ ਆ, ਡੈਲੀਗੇਟਸ ਨੇ, ਉਹਦੇ ਵਿੱਚ ਬਹਿ ਕੇ ਤੁਸੀਂ ਗੱਲਬਾਤ ਕਰੋ ਤੇ ਇਹਨੂੰ ਪਬਲਿਕਲੀ ਇੱਕ ਤਮਾਸ਼ਾ ਨਾ ਬਣਾਇਆ ਜਾਵੇ। ਅੱਜ ਵੀ ਪਾਰਟੀ ਵੱਲੋਂ ਇਹ ਗੱਲ ਪਿੱਛੇ ਮੀਟਿੰਗ 'ਚ ਵੀ ਕੀਤੀ ਗਈ ਤੇ ਅੱਜ ਵੀ ਇਹ ਕਹਿੰਦੇ ਆ ਕਿ ਅੰਦਰ ਬੈਠ ਕੇ ਇਹਨਾਂ ਮਸਲਿਆਂ ਦਾ ਹੱਲ ਹੋ ਸਕਦਾ ਸੀ, ਪਰ ਮੈਨੂੰ ਲੱਗਦਾ ਕਿ ਸ਼ਾਇਦ ਇਹ ਚੀਜ਼ਾਂ ਇਹ ਨਹੀਂ ਚਾਹੁੰਦੇ। ਤੇ ਇਹਨਾਂ ਨੇ ਜੇ ਆਪਾਂ ਗੱਲ ਕਰੀਏ ਤੇ ਇੱਥੇ ਕਹਿੰਦੇ ਥੋੜਾ ਜਿਹਾ ਇਸ ਗੱਲ ਦਾ ਦੁੱਖ ਵੀ ਹੁੰਦਾ ਹੈ ਕਿ ਅੱਜ ਉਹ ਲੋਕ ਉਂਗਲਾਂ ਚੱਕ ਰਹੇ ਨੇ ਜਿਨ੍ਹਾਂ ਨੇ ਪਰਿਵਾਰ ਨੂੰ ਤੇ ਪਰਿਵਾਰਵਾਦ ਨੂੰ ਪਾਲਿਆ ਹੈ। ਅੱਜ ਉਹ ਉਂਗਲਾਂ ਚੱਕ ਰਹੇ ਨੇ ਤੇ ਇਹਦੇ ਲਈ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੇ ਹੋਰ ਜਗ੍ਹਾ ਤੇ ਪਹਿਲਾਂ ਵੀ ਬਹੁਤ ਵਾਰੀ ਚਰਚਾ ਹੋ ਚੁੱਕੀਆਂ ਨੇ। ਤੇ ਅੱਜ ਅਸੀਂ ਇੱਕ ਗੱਲ ਕਹਿੰਦੇ ਕਿ ਹਲਕਾ ਸੰਗਰੂਰ ਵੱਲੋਂ ਸਾਰੇ ਸਰਕਲ ਪ੍ਰਧਾਨ, ਜਿੰਨੀਆਂ ਹੋਰ ਸਾਰੇ ਜਥੇਬੰਦੀ ਦੇ ਜਿਹੜੇ ਨੁਮਾਇੰਦੇ ਨੇ, ਸਾਰੇ ਪੂਰਨ ਰੂਪ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਅਸੀਂ ਵਿਸ਼ਵਾਸ ਪ੍ਰਗਟ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਜੋ ਪਾਰਟੀ ਹੁਕਮ ਲਾਊਗੀ, ਅਸੀਂ ਪਾਰਟੀ ਪ੍ਰਧਾਨ ਦੇ ਨਾਲ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ ਤੇ ਅਸੀਂ ਇਸ ਦੇ ਵਿੱਚ ਅੱਜ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਪੂਰੇ ਐਨ ਸਿਰ ਤੋੜ ਯਤਨ ਕਰਕੇ ਇਸ ਪਾਰਟੀ ਨੂੰ ਉੱਚਾ ਚੱਕਣ ਵਾਸਤੇ ਕੰਮ ਕਰਾਂਗੇ ਤੇ ਉਹਨਾਂ ਦੀ ਪ੍ਰਧਾਨਗੀ ਦੇ ਹੇਠ ਜਿਹੜਾ ਹੈ ਪਾਰਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਵਾਂਗੇ ਤੇ ਸਾਨੂੰ ਅੱਜ ਪੂਰੀ ਟੀਮ ਨੂੰ ਪੂਰਨ ਵਿਸ਼ਵਾਸ ਹੈ। ਵਿਕਰਮ ਸਿੰਘ ਮਜੀਠੀਆ ਸਾਹਿਬ ਦੀ, ਵਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਪੁੱਛ ਸਕਦੇ ਹੋ ਕਿ ਉਹ ਕੀ ਕਹਿੰਦੇ ਨੇ ਜਾਂ ਕਿਉਂ ਨਹੀਂ ਆਉਂਦੇ, ਪਰੰਤੂ ਸਾਡੇ ਵੱਲੋਂ ਅਸੀਂ ਕਹਿਣਾ ਕਿ ਅਸੀਂ ਆਪਦੇ ਹਲਕੇ ਦੇ ਇੰਚਾਰਜ ਹਾਂ, ਅਸੀਂ ਹਲਕੇ ਦੇ ਸੇਵਾਦਾਰ ਹਾਂ, ਸਾਨੂੰ ਜੋ ਪਾਰਟੀ ਨੇ ਹੁਕਮ ਲਾਇਆ ਉਹਦੇ ਲਈ ਅਸੀਂ ਜ਼ਿੰਮੇਵਾਰ ਹਾਂ ਤੇ ਅਸੀਂ ਆਪਣਾ ਬਿਆਨ, ਵਿਕਰਮ ਸਿੰਘ ਮਜੀਠੀਆ ਵੱਡੇ ਲੀਡਰ ਨੇ, ਉਹ ਕੀ ਸੋਚਦੇ ਨੇ ਜਾਂ ਉਹ ਕੀ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਦੇ ਮਨ ਦੇ ਵਿੱਚ ਕੀ ਹੈ, ਇਹ ਤਾਂ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਹੀ ਦੱਸ ਸਕਦੇ ਨੇ। ਤੇ ਪਰ ਅਸੀਂ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਇੱਥੇ ਅੱਜ ਤੁਹਾਡੀ ਇਸ ਪਲੇਟਫਾਰਮ ਤੋਂ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿੱਦੇ ਪਾਰਟੀ ਜੋ ਹੁਕਮ ਲਾਊਗੀ, ਜਿਹੜੀ ਕਮੇਟੀ ਜਿਹੜੇ ਅਸੂਲ ਬਣਾਊਗੀ, ਅਸੀਂ ਜਿੰਨੀ ਟੀਮ ਹੈ ਅਸੀਂ ਉਹ ਸਾਰੇ ਅਸੂਲਾਂ ਤੇ ਪੂਰੇ ਉਤਰਾਂਗੇ। ਜਿੱਥੇ ਸਾਨੂੰ ਪਾਰਟੀ ਲਈ ਪਿੱਛੇ ਸਾਨੂੰ ਹਟਣਾ ਪਿਆ, ਅਸੀਂ ਪਿੱਛੇ ਹਟਾਂਗੇ। ਜਿੱਥੇ ਸਾਨੂੰ ਅੱਗੇ ਵਧ ਕੇ ਲੜਾਈ ਲੜਨੀ ਪਈ, ਉੱਥੇ ਲੜਾਈ ਵੀ ਲੜਾਂਗੇ। ਇਹ ਤੁਹਾਡੇ ਨਾਲ ਵਾਅਦਾ ਹੈ ਸਾਡਾ। ਅਸੀਂ ਪਾਰਟੀ ਦੇ ਅਸੂਲਾਂ ਦੇ ਨਾਲ ਬੱਝੇ ਹੋਏ ਲੋਕ ਆਂ ਤੇ ਤੱਕੜੀ ਨਾਲ ਬੱਝੇ ਹੋਏ ਲੋਕ ਆਂ। ਅਸੀਂ ਤੱਕੜੀ ਪ੍ਰਮੋਟ ਕਰਨੀ ਹੈ, ਕੋਈ ਵਿਅਕਤੀ ਵਿਸ਼ੇਸ਼ ਪ੍ਰਮੋਟ ਨਹੀਂ ਕਰਨਾ। ਮੈਨੂੰ ਇਹ ਲੱਗਦਾ ਕਿ ਇੱਥੇ ਜੇ ਗੱਲ ਕਰਾਂ ਨਾ, ਥੋੜੀ ਜਿਹੀ ਮਾੜੀ ਗੱਲ ਕੀਤੀ ਹੈ ਇਹ। ਮੈਂ ਇੱਥੇ ਗੱਲ ਕਰਨੀ ਚਾਹੁੰਦਾ, ਜੇ ਚਰਨਜੀਤ ਬਰਾੜ ਤਾਂ ਮਤਲਬ ਉੱਥੇ ਸਿਆਸੀ ਸਲਾਹਕਾਰ ਤੇ ਬਹੁਤ ਨੇੜੇ ਦੇ ਨੇ, ਮੈਂ ਆਪਣੀ ਗੱਲ ਕਰਾਂ, ਮੈਂ ਹੁਣ ਵੀ ਆ ਪਰਸੋਂ ਚੌਥੇ ਵੀ, ਉਦੋਂ ਪਹਿਲਾਂ ਵੀ, ਜਿੱਥੇ ਵੀ ਮੈਨੂੰ, ਜਿੱਦੇ ਅੱਜ ਅਸੀਂ ਆ ਹਲਕੇ ਦੇ ਵਿੱਚ ਬੈਠੇ ਨੇ ਪੂਨੀਆ ਸਾਹਿਬ, ਸਾਰੇ ਜਿੰਨੀ ਟੀਮ ਹੈ, ਸਾਨੂੰ ਨਹੀਂ ਕਦੇ ਅੱਜ ਤੱਕ ਇਹ ਲੱਗਿਆ ਕਿ ਸਾਨੂੰ ਜਿਹੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਮਿਲਣਾ ਔਖਾ ਹੈ। 20-50 ਮੀਟਿੰਗਾਂ ਹੋ ਗਈਆਂ ਹੋਣੀਆਂ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਘਰੇ ਐਕਸੈਸ ਹੈ ਬਰਾੜ ਸਾਹਿਬ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਦਫ਼ਤਰ 'ਚ ਐਕਸੈਸ ਹੈ। ਜਦੋਂ ਬਰਾੜ ਸਾਹਿਬ 20 ਹੋਰ ਲੀਡਰਾਂ ਨੂੰ ਮਿਲਾਉਂਦੇ ਨੇ, ਉਹ ਆਪ ਹੀ ਕਹਿ ਰਹੇ ਨੇ ਨਾ ਕਿ ਮੈਂ ਲੀਡਰਾਂ ਨੂੰ ਮੈਂ ਮਿਲਾਉਣਾ, ਤੇ ਫਿਰ ਉਹਨਾਂ ਨੂੰ ਮਿਲਣ 'ਚ ਕੀ ਤਕਲੀਫ ਸੀ? ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਇਹੋ ਜਿਹੀ ਪ੍ਰੋਬਲਮ ਹੋਣੀ ਚਾਹੀਦੀ ਹੈ। ਇਹਦੇ ਵਿੱਚ ਮੈਂ ਬਰਾੜ ਸਾਹਿਬ ਨੂੰ ਕਹੂੰਗਾ, ਵੱਡੇ ਭਰਾ ਨੇ ਸਾਡੇ, ਕਿ ਭਰਾਵਾ, ਠੀਕ ਨਹੀਂ ਇਹ ਗੱਲਾਂ, ਚੰਗੀਆਂ ਨਹੀਂ, ਸ਼ੋਭਦੀਆਂ ਨਹੀਂ ਆਪਾਂ ਨੂੰ ਕਿ ਆਪਾਂ ਜਿਸ ਜਗ੍ਹਾ ਤੇ ਰਹਿੰਦੇ ਹਾਂ, ਜਿਹਦੇ ਨਾਲ ਰਹਿੰਦੇ ਹਾਂ, ਜਿਹਨੇ ਤੁਹਾਨੂੰ ਇਸ ਲੈਵਲ ਤੱਕ ਲੈ ਕੇ ਆਇਆ, ਤੁਹਾਨੂੰ ਲੱਖ ਵਿਰੋਧ ਦੇ ਬਾਵਜੂਦ ਵੀ ਫਿਰ ਵੀ ਉਸ ਲੈਵਲ ਤੇ ਲੈ ਕੇ ਗਏ, ਤਾਂ ਉੱਥੇ ਜਦੋਂ ਅਸੀਂ ਉਸ ਇਨਸਾਨ ਲਈ ਕੁਝ ਬੋਲਦੇ ਹਾਂ ਤਾਂ ਮੈਨੂੰ ਲੱਗਦਾ ਉਹ ਚੰਗਾ ਨਹੀਂ ਲੱਗਦਾ। ਪਾਰਟੀ ਲਈ ਦੇਖੋ, ਬਹੁਤ ਸਾਰਿਆਂ ਨੂੰ, ਮੈਂ ਖੁਦ ਉਹਨਾਂ ਚੋਂ ਇੱਕ ਬੰਦਾ ਕਿ ਚਰਨਜੀਤ ਸਿੰਘ ਬਰਾੜ ਨੇ ਬਹੁਤ ਚੰਗੇ ਰੋਲ ਪਲੇ ਕੀਤੇ ਨੇ ਜਿਹੜੇ ਲੀਡਰਾਂ ਦੇ ਲਈ, ਤੇ ਮੈਨੂੰ ਲੱਗਦਾ ਕਿ ਜਿਸ ਬੰਦੇ ਨੂੰ ਇੰਨੀ ਐਕਸੈਸ ਮਿਲਦੀ ਹੈ ਤਾਂ ਉਹਨੂੰ ਮਿਲਣਾ, ਮੈਨੂੰ ਇਹ ਇੱਕ ਬਹੁਤ ਹੀ ਹਾਸੋਹੀਣੀ ਜਿਹੀ ਗੱਲ ਲੱਗਦੀ ਹੈ ਕਿ ਇੱਕ ਇਸ ਤਰ੍ਹਾਂ ਦਾ ਬੰਦਾ ਮਿਲ ਨਾ ਸਕੇ। ਕੋਈ ਰੋਜ਼ੀ ਬਰਕੰਦੀ ਜਾਂ ਬੰਟੀ ਰੋਮਾਣਾ ਜਾਂ ਨੋਨੀ ਮਾਨ, ਕੀ ਲੱਗਦਾ ਕਿ ਹਰ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜੇ ਬੈੱਡਰੂਮ 'ਚ ਨੇ ਜਾਂ ਡਰਾਇੰਗ ਰੂਮ 'ਚ ਨੇ? ਆ ਮੈਂ 3 ਦਿਨ ਪਹਿਲਾਂ ਹੀ ਕੋਈ ਕਿਸੇ ਬੰਦੇ ਮਿਲਾਉਣੇ ਸੀ ਤੇ ਸੁਖਬੀਰ ਜੀ ਨੇ 1.25 ਘੰਟਾ ਇਕੱਲਿਆਂ ਨੂੰ ਦਿੱਤਾ, ਕੋਈ ਪ੍ਰੋਬਲਮ ਹੀ ਨਹੀਂ। ਗੱਲ ਇਹ ਹੈ ਵੀ ਇਹ ਸਮਝਣ ਦੀ ਲੋੜ ਹੈ, ਸਾਨੂੰ ਸਮਝਣ ਦੀ ਲੋੜ ਹੈ। ਇਸ ਕਰਕੇ ਮੈਨੂੰ ਲੱਗਦਾ ਵੀ ਪਿਛਲੇ ਇਹ 2 ਸਾਲਾਂ 'ਚ ਅਸੀਂ 20 ਵਾਰ ਮੀਟਿੰਗਾਂ ਇਕੱਲਿਆਂ ਨੇ ਕੀਤੀਆਂ ਨੇ, 20 ਵਾਰ ਬੰਦੇ ਇਕੱਲੇ ਮਿਲਾਏ ਨੇ ਤੇ ਅੱਧਾ ਅੱਧਾ ਘੰਟਾ, ਘੰਟਾ ਘੰਟਾ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਇਹ ਤਾਂ ਹੁਣ ਉਹਦੇ ਮਨ 'ਚ ਕੀ ਹੈ ਭਰਾ ਦੇ, ਉਹਦੇ ਅੰਦਰ ਕੀ ਚੱਲਦਾ ਜਾਂ ਉਹ ਕੀ ਚਾਹੁੰਦਾ ਹੈ, ਇਹ ਤਾਂ ਉਹੀ ਜਾਣਦਾ ਹੈ। ਸਾਨੂੰ ਤਾਂ ਇਹ ਪਤਾ ਕਿ ਅਸੀਂ ਖੜ੍ਹੇ ਹਾਂ, ਅਡੋਲ ਖੜ੍ਹੇ ਹਾਂ। 27 ਸਾਲ, ਤੀਜੀ ਪੀੜ੍ਹੀ, ਇਧਰੋਂ ਜਿੰਨੇ ਆ ਬੈਠੇ ਨੇ, ਇਹਨਾਂ 'ਚੋਂ ਕੋਈ ਬੰਦਾ ਇਹੋ ਜਿਹਾ ਨਹੀਂ ਜਿਹਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ। ਕਦੇ ਅਕਾਲੀ ਦਲ ਨੇ ਕੁਝ ਦਿੱਤਾ, ਅਕਾਲੀ ਦਲ ਨੇ ਕੁਝ ਨਹੀਂ ਦਿੱਤਾ। ਪਰ ਮੈਂ ਤਾਂ ਇਹ ਕਹੂੰਗਾ, ਅਕਾਲੀ ਦਲ ਨੇ ਬਹੁਤ ਕੁਝ ਦਿੱਤਾ, ਅਕਾਲੀ ਦਲ ਨੇ ਸਦਾ ਹੀ ਬਹੁਤ ਕੁਝ ਦਿੱਤਾ ਹੈ। ਜੇ ਸਾਡਾ ਅੱਜ ਨਾਮ ਹੈ, ਜੇ ਅਸੀਂ ਕਿਤੇ ਖੜਨ ਜੋਗੇ ਹਾਂ ਜਾਂ ਸਾਨੂੰ ਪਬਲਿਕਲੀ ਪੋਲੀਟੀਕਲ ਪਲੇਟਫਾਰਮ ਤੇ, ਐਡਮਿਨਿਸਟ੍ਰੇਸ਼ਨ ਦੇ ਵਿੱਚ ਜੇ ਕਿਤੇ ਅਸੀਂ ਗੱਲ ਕਰਨ ਦੇ ਕਾਬਲ ਹੋਏ ਹਾਂ, ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਕਰਕੇ ਹੋਏ ਹਾਂ। ਦੇਖੋ, ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਕਿ ਅਕਾਲੀ ਦਲ ਜਿਹੜਾ ਹੈ, ਉਹ ਇੱਕ ਸੋਚ ਤੇ ਵਿਚਾਰ ਹੈ। ਅਕਾਲੀ ਦਲ ਕਿਸੇ ਨਿੱਜੀ ਮੇਰਾ ਜਾਂ ਕਿਸੇ ਦਾ ਨਹੀਂ ਹੈ। ਮੈਂ ਪਹਿਲਾਂ ਵੀ ਕਿਹਾ, ਅਕਾਲੀ ਦਲ 'ਚ ਮੇਰੇ ਵਰਗੇ ਕਈ ਲੀਡਰ ਆਉਣਗੇ, ਕਈ ਆਏ ਨੇ, ਕਈ ਆ ਕੇ ਜਾਣਗੇ। ਮੈਂ ਇੱਥੇ ਗੱਲ ਕਹਿਣਾ ਕਿ ਅੱਜ ਵੀ ਜੇ ਪੰਜਾਬ ਨੂੰ, ਖੇਤਰੀ ਪਾਰਟੀ ਨੂੰ ਕੋਈ ਬਚਾ ਸਕਦਾ ਹੈ ਜਾਂ ਕਿਸੇ ਪੰਜਾਬ ਦੀ ਕੋਈ ਗੱਲ ਕਰ ਸਕਦਾ, ਤਾਂ ਖੇਤਰੀ ਪਾਰਟੀ ਅਕਾਲੀ ਦਲ ਹੈ। ਅੱਜ ਦਿੱਲੀ ਦੀਆਂ, ਜਿਹੜੀ ਵੀ ਦਿੱਲੀ ਦੇ ਸ਼ਾਸਨ ਤੇ ਕਾਬਜ ਹੋਇਆ ਕੋਈ ਬੰਦਾ, ਇਹ ਮੈਂ ਦਾਅਵੇ ਨਾਲ ਕਹਿਣਾ, ਤੁਸੀਂ ਰਿਕਾਰਡ ਕਢਾ ਕੇ ਦੇਖ ਲਓ, ਜਿਹੜਾ ਬੰਦਾ ਦਿੱਲੀ ਦੇ ਸ਼ਾਸਨ ਤੇ ਕਾਬਜ ਹੋਇਆ, ਉਹਨੇ ਸਭ ਤੋਂ ਪਹਿਲਾ ਕੰਮ ਇਹ ਕੀਤਾ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ, ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦਾ, ਤੇ ਅੱਜ ਵੀ ਉਹੀ ਯਤਨ ਕੀਤੇ ਜਾ ਰਹੇ ਨੇ। ਤੇ ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਪੰਜਾਬ ਦੇ ਵਿੱਚ ਦੁਬਾਰਾ ਇੱਕ ਮਾਹੌਲ ਇਹੋ ਜਿਹਾ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਜਿਹੜੇ ਨਾਲ ਪੰਜਾਬ ਦੇ ਵਿੱਚ ਸ਼ਾਂਤੀ ਭਾਈਚਾਰਕ ਸਾਂਝ ਨੂੰ ਅੱਗ ਲੱਗਣੀ ਹੈ, ਸ਼ਾਂਤੀ ਭਾਈਚਾਰਕ ਸਾਂਝ ਦੂਰ ਹੋਣੀ ਹੈ। ਇਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਦਾ ਹੱਥ ਹੈ ਤੇ ਬਹੁਤ ਜਾਣੇ ਇਸ ਕੰਮ ਤੇ ਲੱਗੇ ਨੇ ਕਿ ਇਸ ਪਾਰਟੀ ਨੂੰ ਕਮਜ਼ੋਰ ਕਰਕੇ ਇੱਕ ਏਜੰਡਾ ਜਿਹੜਾ ਤੇ ਪੰਜਾਬ ਨੂੰ ਉਸੇ ਭੱਠੀ ਦੇ ਵਿੱਚ ਦੁਬਾਰਾ ਝੋਕਿਆ ਜਾਵੇ, ਜਿਹਦਾ ਸੰਤਾਪ ਜਿਹੜਾ ਉਹਨਾਂ ਨੇ ਘੱਟੋ ਘੱਟ 15-20 ਸਾਲ ਹੰਢਾਇਆ। ਤੇ ਉਸ ਕੰਮ ਦੇ ਉੱਪਰ ਅੱਜ ਸਾਰੀਆਂ ਟੀਮਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਤੇ ਮੈਂ ਇਹ ਸੰਗਤ ਨੂੰ ਅਪੀਲ ਕਰਦਾ ਕਿ ਬਚੋ ਇਹਨਾਂ ਚੀਜ਼ਾਂ ਤੋਂ। ਸ਼੍ਰੋਮਣੀ ਅਕਾਲੀ ਦਲ ਤੁਹਾਡਾ ਹੈ, ਪੰਜਾਬ ਦਾ ਤੇ ਪੰਜਾਬ ਦੀ ਪਾਰਟੀ। ਨਹੀਂ, ਕੋਈ ਇਹੋ ਜਿਹਾ, ਦੇਖੋ, ਵਿਅਕਤੀ ਵਿਸ਼ੇਸ਼ ਮੈਂ ਹਮੇਸ਼ਾ ਕਿਹਾ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਹੈ। ਵਿਅਕਤੀ ਵਿਸ਼ੇਸ਼ ਕੁਛ ਨਹੀਂ ਹੈ। ਮੈਂ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਾਰਨਿੰਗ ਹੈ, ਕਿਉਂਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਨਾਮ ਲਿਆ ਜਾਂਦਾ ਹੈ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਕਹਿੰਦਾ ਸੀ, ਕਦੇ ਕਿਸੇ ਨੂੰ ਮੁੱਖ ਮੰਤਰੀ ਕਹਿਣ ਦੀ ਲੋੜ ਨਹੀਂ ਪਈ ਹੈ। ਸਭ ਨੂੰ ਪਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਕੀ ਸ਼ਖਸੀਅਤ ਹੈ। ਸੋ ਵਿਅਕਤੀ, ਪਰ ਉਹਨਾਂ ਦੀ ਵੀ ਇਹ ਸ਼ਬਦ ਸੀ ਕਿ ਕਾਕਾ, ਪਾਰਟੀ ਚੋਂ ਜੇ ਮੈਂ ਵੀ ਕਿਤੇ ਪਰੇ ਹੋ ਗਿਆ ਤੇ ਮੇਰੀ ਵੀ ਕੋਈ ਬੁੱਕਤ ਨਹੀਂ। ਇੱਥੇ ਪਹਿਲਾਂ ਵੀ ਟੌਹੜਾ ਸਾਹਿਬ ਵੱਡੇ ਲੀਡਰ ਸੀ, ਉਹਨਾਂ ਤੋਂ ਵੱਡੇ ਲੀਡਰ ਇਹ ਹੋ ਸਕਦੇ ਨੇ ਜਿਹੜੇ ਤੁਰੇ ਫਿਰਦੇ ਆਪਾਂ? ਟੌਹੜਾ ਸਾਹਿਬ ਤੋਂ ਵੱਡਾ ਲੀਡਰ ਨਹੀਂ ਹੋ ਸਕਦਾ। ਜਦ ਟੌਹੜਾ ਸਾਹਿਬ ਨੇ ਵੀ ਅਖੀਰ 'ਚ ਆ ਕੇ ਕਿਹਾ ਕਿ ਪਾਰਟੀ ਤੋਂ ਉੱਪਰ ਕੋਈ ਨਹੀਂ, ਪਾਰਟੀ ਦੇ ਵਿੱਚ ਰਹਿ ਕੇ ਹੀ ਸਾਰਾ ਕੁਝ ਹੋ ਸਕਦਾ, ਪਾਰਟੀ ਤੋਂ ਬਾਹਰ ਰਹਿ ਕੇ ਨਹੀਂ ਹੋ ਸਕਦਾ। ਜਿਹੜੇ ਆਉਣਾ ਜਾਣਾ ਸਿਰਫ ਇਹਦਾ ਮਤਲਬ ਨਿੱਜੀ ਮਫਾਦਾਂ ਵਾਸਤੇ, ਟਿਕਟ ਨਹੀਂ ਮਿਲੀ ਤਾਂ ਅਸੀਂ ਬਾਹਰ ਆ, ਟਿਕਟ ਮਿਲ ਗਈ ਤੇ ਇਹੀ ਪਾਰਟੀ ਪ੍ਰਧਾਨ ਚੰਗੇ ਹੋ ਜਾਣੇ ਸੀ, ਇਹੀ ਪਾਰਟੀ ਪ੍ਰਧਾਨ ਚੰਗੇ ਹੋ ਜਾਣੇ ਸੀ। ਜੇ ਟਿਕਟ ਮਿਲ ਗਈ, ਨਾ ਮਿਲੀ, ਫਿਰ ਇਹ ਮਾੜੇ ਨੇ। ਤੇ ਜਿਹੜੀ ਟਿਕਟ ਵਾਸਤੇ ਤੁਸੀਂ ਕਹਿੰਦੇ ਹੋ ਭਾਈ ਤੁਹਾਡੀ, ਤੁਸੀਂ ਵੀ ਬਹੁਤ ਜਾਣੇ ਆ, ਬਹੁਤ ਜਗ੍ਹਾ ਤੇ ਬਹੁਤ ਲੋਕਾਂ ਨੂੰ ਨਹੀਂ ਟਿਕਟ ਮਿਲੀ, ਪਰ ਜੇ ਅੱਜ ਤੁਹਾਡੀ ਕਿਤੇ ਨਹੀਂ ਮਿਲੀ ਜਾਂ ਕਿਸੇ ਨੂੰ ਪਾਰਟੀ ਨੇ ਵਾਅਦਾ ਕੀਤਾ ਹੋਇਆ ਸੀ, ਤਾਂ ਫਿਰ ਜੇ ਉਹਨਾਂ ਨੂੰ ਮਿਲ ਗਈ ਕੀ ਫਰਕ ਪੈ ਗਿਆ? ਅੱਗੇ ਬਹੁਤ ਸਮੇਂ ਸੀ, ਪਹਿਲਾਂ ਵੀ ਲੜਦੇ ਰਹੇ ਹੋ, ਅੱਗੇ ਵੀ ਲੜ ਲੈਣਾ ਸੀ, ਕਿਸੇ ਦਾ ਕਬਜ਼ਾ ਤਾਂ ਹੈ ਨਹੀਂ। ਜੇ ਤੁਸੀਂ ਵੱਡੇ ਲੀਡਰ ਹੋ ਤਾਂ ਵੱਡਾ ਦਿਲ ਵੀ ਰੱਖੋ, ਜੇ ਲੀਡਰ ਵੱਡੇ ਹੋ ਤਾਂ ਦਿਲ ਵੀ ਵੱਡਾ ਰੱਖੋ। ਜੇ ਤੁਸੀਂ ਸੰਗਤ ਦੇ ਨੁਮਾਇੰਦੇ ਹੋ, ਅਕਾਲੀ ਦਲ ਦੇ ਵੱਡੇ ਲੀਡਰ ਕਹਾਉਂਦੇ ਹੋ, ਜੇ ਤਿਆਗ ਦੂਸਰਿਆਂ ਤੋਂ, ਜੇ ਕਹਿੰਦੇ ਹੋ ਕਿ ਦੂਸਰੇ ਬੰਦੇ ਤਿਆਗ ਕਰਨ, ਤੇ ਪਹਿਲਾਂ ਤਿਆਗ ਆਪਦੇ 'ਚ ਵੀ ਲੈ ਕੇ ਆਓ, ਫਿਰ ਉਸ ਤੋਂ ਬਾਅਦ ਪਾਰਟੀ ਤਾਂ ਚੜ੍ਹਦੀ ਕਲਾ 'ਚ ਹੁੰਦੀ। ਫੈਸਲਾ ਤਾਂ ਇਹ ਵੱਡੇ ਲੀਡਰਾਂ ਦਾ, ਕੋਰ ਕਮੇਟੀ ਦਾ ਫੈਸਲਾ। ਪਰ ਮੈਂ ਇੱਥੇ ਕਹੂੰਗਾ ਕਿ ਜਿਹੜੇ ਲੀਡਰ ਅੱਜ ਬੋਲਦੇ ਨੇ, ਜਿੱਥੇ ਅੱਜ ਵੀ ਕੱਲ੍ਹ ਵਡਾਲਾ ਸਾਹਿਬ ਦੀ ਉਹਦੇ ਵਿੱਚ ਵੀ ਕਿਹਾ ਕਿ ਲੀਡਰਸ਼ਿਪ ਚੇਂਜ ਦੀ ਗੱਲ ਹੁੰਦੀ ਹੈ, ਫਿਰ ਜਦੋਂ ਹੁਣ ਉਹਨਾਂ ਨੂੰ ਇਸ ਲੈਵਲ ਤੇ ਆ ਕੇ ਜ਼ਿਆਦਾ ਰੌਲਾ ਪੈ ਰਿਹਾ, ਪਰ ਪਿਛਲੇ 1 ਸਾਲ ਤੋਂ ਜਦੋਂ ਜਦੋਂ ਇਹ ਗੱਲ ਉੱਠਦੀ ਕਿ ਲੀਡਰਸ਼ਿਪ ਚੇਂਜ ਕੀਤੀ, ਲੀਡਰਸ਼ਿਪ ਦੇ ਵਿੱਚ ਤਾਂ 15-20 ਜਾਣੇ ਹੋਰ ਵੀ ਆ ਜਾਣਗੇ। ਲੀਡਰਸ਼ਿਪ ਤਾਂ ਜਿਹੜੇ ਜ਼ਿਲ੍ਹੇ ਜਾਂਦੇ ਹੋ, ਸਾਡੇ ਜ਼ਿਲ੍ਹੇ 'ਚ ਅਸੀਂ ਇੱਥੇ ਬੈਠੇ ਹਾਂ, ਸਾਨੂੰ ਜਦੋਂ ਪੁੱਛਿਆ ਗਿਆ, ਸਾਡੇ ਵੀ ਇੱਥੇ ਬਹੁਤ ਜਣਿਆਂ ਨੇ ਕਿਹਾ ਕਿ ਢੀਂਡਸਾ ਸਾਹਿਬ ਨੂੰ ਨਹੀਂ ਬਦਲਣਾ ਚਾਹੀਦਾ, ਢੀਂਡਸਾ ਸਾਹਿਬ ਪਾਵਰ 'ਚ ਹੀ ਨਹੀਂ ਆਉਣਾ ਚਾਹੀਦੇ, ਹਰ ਹਲਕਾ ਇੰਚਾਰਜ ਇੰਡੀਵਿਜੂਅਲ ਤੌਰ ਤੇ ਜਾਂ ਹਲਕਾ ਦਾ ਜਿਹੜਾ ਵੀ ਸੇਵਾਦਾਰ ਲਾਉਣਾ, ਇੰਡੀਵਿਜੂਅਲ ਤੌਰ ਤੇ ਆਪਦੀ ਤਾਕਤ ਰੱਖਣੀ ਚਾਹੀਦੀ ਹੈ।
ਨਹੀਂ, ਰਿਪੋਰਟ ਪੇਸ਼ ਕਿਉਂ ਨਹੀਂ ਕੀਤੀ ਜਾ ਰਹੀ?
ਰਿਪੋਰਟ ਪੇਸ਼ ਹੋ ਚੁੱਕੀ ਸੀ ਕੋਰ ਕਮੇਟੀ। ਜਨਤਕ ਦੇਖੋ, ਪਾਰਟੀ ਦਾ ਇੱਕ ਫੈਸਲਾ ਹੁੰਦਾ, ਜਨਤਕ ਕਿਹਦੇ ਲਈ ਕਰਨੀ ਹੈ? ਜਨਤਕ ਪਾਰਟੀ ਲਈ ਕਰਨੀ ਹੈ ਨਾ। ਸਾਡੀ ਪਾਰਟੀ ਦੇ ਵਿੱਚ ਇੱਕ ਇਹ ਰਿਪੋਰਟ ਹੋਈ ਕਿ ਭਾਈ ਆਹ ਕੰਮਾਂ ਕਰਕੇ ਪਾਰਟੀ ਦੀ ਕਮੀ ਆਈ, ਤੇ ਉਹਦੇ 'ਚ ਜਦੋਂ ਕੋਰ ਕਮੇਟੀ 'ਚ ਉਹ ਰਿਪੋਰਟ ਡਿਸਕਸ ਹੋ ਗਈ, ਕੋਰ ਕਮੇਟੀ ਸਾਡੀ ਜਦੋਂ ਲੀਡਰ ਇਹ ਨਹੀਂ ਹੁੰਦਾ ਕਿ ਅਸੀਂ ਸਟੈਪ ਬਾਏ ਸਟੈਪ ਹੈ ਇੱਕ ਚੀਜ਼, ਇੱਥੇ ਪਹਿਲਾਂ ਸਰਕਲ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ ਹੈ, ਸਟੇਟ ਦੇ ਅਹੁਦੇਦਾਰ ਨੇ, ਫਿਰ ਪ੍ਰਧਾਨ ਹੈ। ਜਦੋਂ ਕੋਰ ਕਮੇਟੀ ਹੈ, ਉਹਦੇ ਵਿੱਚ ਡਿਸਕਸ਼ਨ ਹੋ ਗਈ ਕਿ ਇਹਦੇ 'ਚ ਆਹ ਆਪਾਂ ਨੂੰ ਅਮੈਂਡਮੈਂਟਸ ਪਾਰਟੀ ਦੇ ਵਿੱਚ ਕਰਨੀਆਂ ਚਾਹੀਦੀਆਂ ਨੇ, ਆਹ ਅਸੂਲ ਕਾਨੂੰਨ ਲਾਗੂ ਕਰਨੇ ਚਾਹੀਦੇ ਨੇ, ਉਹਨਾਂ ਦੇ ਵਿਚਾਰ ਚਰਚਾ ਹੋ ਗਈ। ਜਦੋਂ ਵਿਚਾਰ ਚਰਚਾ ਹੋ ਗਈ, ਉਹ ਤੋਂ ਬਾਅਦ ਉਹਦੇ ਕਈ ਚੀਜ਼ਾਂ ਉਹ 'ਚ ਲਾਗੂ ਹੋ ਗਈਆਂ ਤੇ ਕੁਝ ਚੀਜ਼ਾਂ ਉਹਦੇ 'ਚੋਂ ਰਹਿ ਗਈਆਂ ਸੀਆਂ। ਉਹ ਚੀਜ਼ਾਂ ਜੇ ਰਹਿ ਗਈਆਂ ਸੀ, ਉਹਨਾਂ ਨੂੰ ਅੱਗੇ ਲਾਗੂ ਹੋ ਜਾਣਾ ਸੀ। ਇਹ ਪਾਰਟੀ ਦਾ ਇੱਕ ਕਹਿ ਸਕੀਏ ਤਾਂ ਅਕਾਲੀ ਦਲ ਦਾ ਮਸਲਾ ਹੈ, ਇਹ ਪਬਲਿਕ ਮਸਲਾ ਨਹੀਂ ਹੈ। ਪਾਰਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਵਧਾਉਣ ਵਾਸਤੇ ਕੀ ਕਰ ਸਕਦੇ ਹਾਂ ਅਸੀਂ, ਪਾਰਟੀ ਨੂੰ ਵੱਡਾ ਕਰਨ ਵਾਸਤੇ ਕੀ, ਪਾਰਟੀ ਨੂੰ ਹੋਰ ਤਾਕਤ ਕਰਨ ਵਾਸਤੇ, ਦੇਣ ਵਾਸਤੇ ਕੀ ਕਰ ਸਕਦੇ ਹਾਂ, ਜਾਂ ਦੁਬਾਰਾ ਪਾਰਟੀ ਨੂੰ ਪਾਵਰਫੁਲ ਕਰਨ ਵਾਸਤੇ ਕੀ ਕੀ ਕੰਮ ਕਰ ਸਕਦੇ ਹਾਂ, ਕਿਹੜੀ ਕਿਹੜੀਆਂ ਕਮੀਆਂ ਸੀ। ਉਹ ਪਾਰਟੀ ਦਾ ਅੰਦਰੂਨੀ ਹਰ ਪਾਰਟੀ ਕਰਦੀ ਹੈ। ਜੇ ਹੁਣ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਇਹਨਾਂ ਦੀਆਂ ਵੀ 50 ਰਿਪੋਰਟਾਂ ਹੋਣਗੀਆਂ, ਫਿਰ ਕੀ ਗੱਲ ਉਹ ਜਨਤਕ ਕਰਨਗੇ? ਸੋ ਇਸ ਕਰਕੇ ਇਹ ਗੱਲਾਂ ਨੇ ਲੋਕਾਂ ਦੇ ਵਿੱਚ, ਇਸ ਚੀਜ਼ ਤੇ ਆਪਾਂ ਨੂੰ ਖੜਨਾ ਚਾਹੀਦਾ ਕਿ ਜਿਹੜੀ ਇਹ ਪਾਰਟੀ ਅਕਾਲੀ ਦਲ ਦਾ ਮਸਲਾ, ਅਕਾਲੀ ਦਲ ਦਾ ਸੀ ਦਰਜਾ ਬਦਰਜਾ ਸਭ ਨੂੰ ਪਤਾ ਹੈ ਕਿ ਕੀ ਹੋ ਰਿਹਾ ਜਾਂ ਰਿਪੋਰਟ ਦੇ ਵਿੱਚ ਕੀ ਹੈ।